ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਾਈਨਾ ਡੋਰ ਦੀ ਇਸਤੇਮਾਲ ਕਰਨ ਵਾਲੇ ਦੇ ਖਿਲਾਫ ਪਹਿਲਾਂ ਹੀ ਵੱਡਾ ਬਿਆਨ ਦਿੱਤਾ ਗਿਆ ਸੀ ਜਿਸ ਵਿੱਚ ਚਾਈਨਾ ਡੋਰ ਦਾ ਇਸਤੇਮਾਲ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ 1 ਲੱਖ ਰੁਪਏ ਦਾ ਜੁਰਮਾਨਾ ਅਤੇ ਜੇਕਰ ਕੋਈ ਵਿਅਕਤੀ ਇਸ ਡੋਰ ਨੂੰ ਵੇਚਦਾ ਹੈ ਤੇ ਉਸ ਨੂੰ 5 ਸਾਲ ਦੀ ਸਜ਼ਾ ਦੇਣ ਦਾ ਫੈਸਲਾ ਕੀਤਾ ਗਿਆ ਸੀ ਉੱਥੇ ਹੀ ਇਸ ਡੋਰ ਨੂੰ ਲੈ ਕੇ ਲਗਾਤਾਰ ਹੀ ਲੋਕ ਤੜੱਲੇ ਨਾਲ ਅੱਜ ਵੀ ਆਪਣਾ ਕਾਰੋਬਾਰ ਕਰ ਰਹੇ ਹਨ ਅਤੇ ਲੋਕਾਂ ਦੀ ਕੀਮਤੀ ਜਾਨ ਨਾਲ ਖੇਡ ਰਹੇ ਹਨ ਜਿਸ ਦੇ ਚੱਲਦੇ ਅੰਮ੍ਰਿਤਸਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਪੁਲਿਸ ਨੇ 110 ਗੱਟੂਆਂ ਦੇ ਨਾਲ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਅਤੇ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਉੱਥੇ ਹੀ ਪੁਲਿਸ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਗੱਟੂ ਨੂੰ ਛੱਡ ਕੇ ਧਾਗੇ ਵਾਲੀ ਡੋਰ ਦੀ ਇਸਤੇਮਾਲ ਕਰਨ ਅਤੇ ਉਸ ਦੇ ਨਾਲ ਹੀ ਪਤੰਗਬਾਜ਼ੀ ਕਰਨ ਸਾਡੇ ਮਾਨਯੋਗ ਸ੍ਰੀ ਗੁਰਪ੍ਰੀਤ ਸਿੰਘ ਪੁਲਿਸ ਮਾਨਯੋਗ ਸੀਪੀ ਸਾਹਿਬ ਸ੍ਰੀ ਅਬਮਨੂ ਟਾਣਾ ਜੀ ਐਡੀਐਸਪੀ ਸਾਹਿਬ ਸ੍ਰੀ ਗੁਰਵਿੰਦਰਪ੍ਰੀਤ ਸਿੰਘ ਐਸਪੀ ਸਾਹਿਬ ਜੀ ਵੱਲੋਂ ਸਖਤ ਹਦਾਇਤਾਂ ਅਨੁਸਾਰ ਅਸੀਂ ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਯੂਵਨ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗਟੂ ਫੜੇ ਹੈ ਜੀ ਜੇ ਸਬੰਧੀ ਅਸੀਂ ਮਕਦਮਾ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੋਕੰਪੂਰੇ ਵਿੱਚ ਦਰਜ ਕੀਤਾ ਗਿਆ। ਅਸਰ ਪਤਾ ਲੱਗਾ ਕਿ ਇਹ ਗੱਟੂ ਪਿੱਛੋਂ ਲੈ ਕੇ ਕਿੱਥੋਂ ਆਇਆ ਜੀ ਇਹ। ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਇਹਦੇ ਕੁਛ ਗਿਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਹੋਗਾਰਾ ਕਰਨੀ ਸੀ। ਇਸ ਬਾਰੇ ਅਸੀਂ ਕੁਛ ਗਿਛ ਕਰਦੇ ਹਾਂ। ਅਸਰ ਪਿੱਛੋਂ ਕਿੰਨੇ ਦਾ ਗੱਟੂ ਲੈ ਕੇ ਆਉਂਦੇ ਨੇ ਤਾਂ ਅੱਗੇ ਕਿੰਨੇ ਦਾ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ। ਪਿੱਛੇ ਇਹ ਕੀਤੇ ਦੇ ਹਿਸਾਬ ਮੈਂ ਲੈ ਕੇ ਹੁੰਦੇ ਆ ਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਕਿਉਂਕਿ ਇੱਥੇ ਕਾਫੀ ਜ਼ਿਆਦਾ ਮਹਿੰਗਾ ਇਹ ਵੇਚਦੇ ਇਸ ਵਿੱਚ ਕਾਫੀ ਮੁਨਾਫਾ ਹੋਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਸਰ ਲੋਹੜੀ ਕਰੀਬ ਹੈ ਔਰ ਧੜਾ ਧੜ ਜਿਹੜੇ ਨਹੀਂ ਘਟੂ ਵਿਖਰੇ ਨੇ ਕੀ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਤਾਂ ਵੀ ਕਾਰਵਾਈ ਹੋਏਗੀ ਉਹਨਾਂ ਤੇ ਵੀ ਫੜ ਹੋਏਗੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਤਿੰਨ ਘਟੂ ਹਾਂਜੀ ਉਹਨਾਂ ਤੇ ਵੀ ਅਸੀਂ ਸਾਡੇ ਕੋਲ ਇਹੋ ਹੀ ਹੁੰਦੀ ਹੈ ਵੀ ਚਲੋ ਪੀਰੈਂਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਬੰਧੀ ਰੋਕੋ ਜੇ ਉਹ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਸਰ ਕਿੰਨਾ ਸਮਾਂ ਹੋ ਚੁੱਕਾ ਜੀ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੀ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਕਿਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਤੇ ਜਿਹਦੇ ਵਿੱਚ ਤਾਜਾ ਹੀ ਲੈ ਕੇ ਆਇਆ ਸੀ ਜਿਹਨੂੰ ਅਸੀਂ ਰੰਗੇ ਇਥੇ ਕਾਬੂ ਕਰ ਲਿਆ ਸਰ ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਇੱਕ ਸੇਮ ਹੀ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਵੇਗੀ ਨੇ ਸੇਮ ਹੀ ਇਹਦੇ ਵਿੱਚ ਆਏਗੀ ਜੀ 188 ਆਪੀਸੀ ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਇਸ ਸਬੰਧ ਵਿੱਚ ਇੱਕੋ ਹੀ ਧਾਰਾ ਹੀ ਹੁੰਦੀ ਹੈ ਜੀ ਅਸਲ ਸੀਐਮ ਸਾਹਿਬ ਦੇ ਵੱਲੋਂ ਪਿਛਲੇ ਮਹੀਨੇ ਜਿਹੜਾ ਐਲਾਨ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਪਤੰਗ ਬਾਜੀ ਚਾਈਨਾ ਡੋਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਰਵਾਈ ਕੀਤੀ ਹੈਗੀ ਤਾਂ ਕਿੰਨੇ ਸਾਲ ਦੀ ਸਜ਼ਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ ਵੇਖੋ ਇਹ ਤੇ ਮਾਨਜੋ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਆਏਗੀ ਅਸੀਂ ਤੇ ਤੇ ਖਲਾਫ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਨਜੋ ਕੋਰਟ ਦੇ ਵਿੱਚ ਇਹ ਕੇਸ ਭੇਜਦੇ ਰਹ ਹਾਂ ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆndੀਆਂ ਨੇ ਕਿਉਂਕਿ ਜਾਨਾਂ ਵੀ ਜਾ ਚੁੱਕੀਆਂ ਨੇ ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦੇ जख्मी ਹੋ ਰਹੇ ਨੇ ਹਾਂਜੀ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ ਤਾਂ ਹੀ ਫਿਰ ਇਸ ਤੇ پابੰਦੀ ਲੱਗੀ ਹੈ ਜੀ ਪ੍ਰੋਪਰ ਵੀ ਕੋਈ ਵੀ ਇਸ ਦੇ ਨਾਲ ਤੰਗਬਾਜ਼ੀ ਨਹੀਂ ਕਰੇਗਾ ਜੀ ਲੋਡੀ ਤੋਂ ਪਹਿਲਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਢਾਗੇ ਵਾਲੀ ਜਿਹੜੀ ਡੋਰ ਹੈ ਉਹਦੇ ਨਾਲ ਤੁਸੀਂ ਆਪਣੀ ਤੰਗਬਾਜ਼ੀ ਕਰੋ ਤੇ ਇਹ ਚਾਈਨਾ ਕੋ ਡੋਰ ਤੋਂ ਵੱਧ ਵੱਧ ਗਰੇਜ ਕੀਤਾ ਜਾਵੇ ਤਾਂ ਕਿ ਕੋਈ ਅਣਸਖਾਵੀ ਜਿਹੜੀ ਘਟਨਾ ਜਿਹੜੀ ਨਾ ਵਾਪਰ ਸਕੇ